ਇਹ ਚੋਲਾ ਸਾਹਿਬ ਇਹੀ ਪਹਿਨ ਕੇ ਗਏ ਨੇ ਗੁਰੂ ਨਾਨਕ ਸਾਹਿਬ ਅਰਬ ਦੇਸ਼ ਵਿੱਚ, ਜਿੱਥੇ ਬਾਦਸ਼ਾਹ ਨੇ ਲਾਹੁਣ ਦੀ ਕੋਸ਼ਿਸ਼ ਕੀਤੀ ਤੇ ਨਹੀਂ ਉਤਰਿਆ, ਉਹਨਾਂ ਦਾ ਸਰੀਰ ਦਾ ਅੰਗ ਬਣ ਗਿਆ। ਭੈਣ ਨਾਨਕੀ ਜੀ ਨੇ, ਬੇਬੇ ਨਾਨਕੀ ਜੀ ਨੇ ਜਦੋਂ ਗੁਰੂ ਨਾਨਕ ਸਾਹਿਬ ਦੀ ਸ਼ਾਦੀ ਹੋਈ ਹੈ, ਉਦੋਂ ਭੈਣ ਨਾਨਕੀ ਨੇ ਆਪਣੇ ਹੱਥ ਨਾਲ ਕੱਢ ਕੇ ਰੁਮਾਲ ਜਿਹੜਾ ਇਹ ਗੁਰੂ ਨਾਨਕ ਸਾਹਿਬ ਨੂੰ ਭੇਟ ਕੀਤਾ ਹੈ। ਰਣਜੀਤ ਸਿੰਘ ਜੀ, ਕੋਈ ਐਸੀ ਸੇਵਾ ਕਰੋ ਜਿਹਦੇ ਰਹਿੰਦੀ ਦੁਨੀਆ 'ਚ ਤੁਹਾਡਾ ਫਿਰ ਨਾਂ ਵੀ ਰਹੇ ਕਿ ਹਾਂ ਵੀ ਯਾਰ ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕੀਤੀ ਸੀ। ਉਹ ਫਿਰ ਜਿਹੜੀ ਸੇਵਾ ਸੀ ਨਾ, ਉਹਨਾਂ ਨੇ 550 ਕਿੱਲਾ ਜ਼ਮੀਨ ਜਿਹੜੀ ਸੀ ਨਾ, ਉਹ ਚੋਲਾ ਸਾਹਿਬ ਦੇ ਨਾਲ ਲਾਈ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਮੰਗ ਰਹੇ ਨੇ ਫਲ ਬਾਚਕ ਫਲ ਪਾਵੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਡੇਰਾ ਬਾਬਾ ਨਾਨਕ ਤੇ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਦੇ ਬਾਹਰ ਖੜੇ ਹਾਂ।
ਉਸ ਦਰਬਾਰ ਚ ਗੁਰੂ ਪਾਤਸ਼ਾਹ ਨੂੰ ਫਲ ਲਾ ਕੇ ਮੰਗ ਰਹੇ ਨੇ ਨਾ ਫਲ, ਸਤਿਗੁਰੂ ਮੇਰਾ ਫੇਰ ਲੈ ਜੋ ਦਿੰਦਾ ਹੈ, ਜੋ ਮੰਗੇ ਜਾਂਦੇ ਆਪਣੇ ਤੇ ਸੋਏ ਸੋਏ ਦੇਵੇ, ਨਾਮ ਦਾਸ ਤੇ ਮੁਕਤੇ ਜੋ ਬੋਲਿਆ ਇਹਨਾਂ।
ਤੁਹਾਨੂੰ ਦੱਸ ਦਈਏ ਕਿ ਸ਼੍ਰੀ ਚੋਲਾ ਸਾਹਿਬ ਜੀ ਦਾ ਮੇਲਾ ਹਰ ਸਾਲ 4 ਮਾਰਚ ਨੂੰ ਬੜੀ ਹੀ ਸ਼ਰਧਾ ਅਤੇ ਭਾਵਨਾ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। 1 ਮਾਰਚ ਤੋਂ ਹੁਸ਼ਿਆਰਪੁਰ ਦੇ ਖੰਡਿਆਲਾ ਸੈਣੀਆਂ ਦੇ ਪਿੰਡ ਬੱਲੋਵਾਲ ਤੋਂ ਸੰਗਤ ਜਿਹੜੀ ਆ ਉਹ ਪੈਦਲ ਲੱਖਾਂ ਦੀ ਤਾਦਾਦ ਦੇ ਵਿੱਚ ਜਥੇ ਦੇ ਰੂਪ ਦੇ ਵਿੱਚ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਵਾਸਤੇ ਚਾਲੇ ਪਾਉਂਦੀਆਂ ਹਨ ਅਤੇ ਵੱਖ-ਵੱਖ ਪੜਾਵਾਂ ਤਾਈਂ ਹੁੰਦੇ ਹੋਈਆਂ ਸੰਗਤਾਂ ਜਿਹੜੀਆਂ ਨੇ ਉਹ ਰਾਤ ਜਗ੍ਹਾ ਜਗ੍ਹਾ ਤੇ ਵਿਸ਼ਰਾਮ ਕਰਦੀਆਂ ਨੇ, ਹਰਚੋਵਾਲ, ਨਿੱਕੇ ਘੁੰਮਣ।
ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਦਾਦਾ ਜੀ ਗੁਰਸਿੱਖ ਪਰਿਵਾਰ ਤੇਰੇ ਚਰਨਾਂ 'ਚ ਅਰਦਾਸ ਬੇਨਤੀ ਹਾਜ਼ਰ ਨੇ ਕਿ ਸਤਿਗੁਰੂ ਕਿਰਪਾ ਕਰੋ, ਸਾਨੂੰ ਵੀ ਦੋਹਤਰੇ ਦੀ ਦਾਤ ਬਖਸ਼ਿਸ਼ ਕਰੋ। ਕਿਰਪਾ ਕਰਨੀ ਵੱਡੀਆਂ ਉਮਰਾਂ ਵਾਲਾ ਦੋਹਤਾ ਇਹਨਾਂ ਨੂੰ ਵੀ ਬਖਸ਼ਿਸ਼ ਕਰਨਾ, ਪਿਆਰ ਦੇ ਨਾਲ ਸਾਂਝ ਪੈਦਾ ਕਰਨੀ। ਇਸ ਵੇਲੇ ਦੀ ਕੀਤੀ ਅਰਦਾਸ ਪ੍ਰਵਾਨ ਨਾਨਕ ਨਾਮ
ਉਸ ਤੋਂ ਬਾਅਦ ਫਿਰ 4 ਤਰੀਕ ਦੀ ਸ਼ਾਮ ਨੂੰ ਉਹ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਵਿਖੇ ਆ ਕੇ ਨਤਮਸਤਕ ਹੁੰਦੇ ਆ।
ਨਾਨਕ ਸਿੰਘ ਜੀ ਕਿਰਪਾ ਕਰੋ, ਉਹਨਾਂ ਦੇ ਬਾਹਰ ਦੇ ਪੇਪਰ ਲੱਗ ਗਏ ਨੇ, ਬਾਹਰ ਵੀ ਚਲੇ ਜਾਣ।
ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਅਸੀਂ ਇਸ ਵਕਤ ਖੜੇ ਹਾਂ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਜੀ ਦੇ ਬਾਹਰ ਔਰ ਇਹ ਮੇਨ ਗੁਰਦੁਆਰਾ ਸਾਹਿਬ ਹੈ ਚੋਲਾ ਸਾਹਿਬ, ਜਿੱਥੇ ਕਿ ਸ਼੍ਰੀ ਚੋਲਾ ਸਾਹਿਬ ਜੀ ਸੁਸ਼ੋਭਿਤ ਕੀਤੇ ਗਏ ਹਨ।
ਸਾਡੇ ਭੈਣ ਜੀ ਦੀ ਅਰਦਾਸ ਬੇਨਤੀ ਪ੍ਰਵਾਨ ਕਰਨੀ ਤੇ ਸੋਹਣਾ ਕਾਰੋਬਾਰ ਵੀ। ਗੁਰੂ ਨਾਨਕ ਪਾਤਸ਼ਾਹ ਸਾਡੇ ਭੈਣ ਜੀ ਤੇਰੇ ਦਰਬਾਰ 'ਚ ਹਾਜ਼ਰੀ ਭਰ ਰਹੇ ਨੇ ਤੇ ਸ਼ੁਕਰਾਨਾ ਕਰਨ ਵਾਸਤੇ ਆਏ ਨੇ, ਕਿਉਂਕਿ ਵੀਜ਼ਾ ਆ ਗਿਆ ਪੁੱਤਰ ਦਾ, ਬੇਟੀ ਦਾ ਵੀਜ਼ਾ ਆਇਆ ਹੈ।
ਔਰ ਤੁਹਾਨੂੰ ਦਿਖਾ ਰਹੇ ਅੰਦਰ ਜਾ ਕੇ ਕਿ ਸੰਗਤਾਂ ਜਿਹੜੀਆਂ ਨੇ ਉਹ ਨਤਮਸਤਕ ਹੋ ਰਹੀਆਂ ਨੇ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਦੇ ਵਿੱਚ।
ਗੁਰੂ ਪਾਤਸ਼ਾਹ ਉਹਨਾਂ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਨੇ ਤੇਰੇ ਦਰਬਾਰ 'ਚ।
ਦੂਰੋਂ ਨੇੜਿਓਂ ਚੱਲ ਕੇ ਸੰਗਤਾਂ ਜਿਹੜੀਆਂ ਨੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਰਹੀਆਂ ਹਨ ਔਰ ਨਤਮਸਤਕ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਹੋ ਰਹੀਆਂ ਹਨ।
ਕਿਰਪਾ ਕਰਦੇ ਉਹਨਾਂ ਨੂੰ ਸੋਹਣਾ ਕਾਰੋਬਾਰ ਵੀ ਬਖਸ਼ੇ ਕਰਿਓ ਤੇ ਕਿਰਤ ਕਮਾਈਆਂ 'ਚ ਵੀ ਬਰਕਤ ਪਾਇਓ। ਤੇ ਨਾਲ ਦੂਸਰੀ ਅਰਦਾਸ ਸਾਡੇ ਭੈਣ ਜੀ ਪੁੱਤਰ ਦੀ ਦਾਤ ਮੰਗ ਰਹੇ ਨੇ, ਗੁਰੂ ਪਾਤਸ਼ਾਹ ਕਿਰਪਾ ਕਰਨੀ ਇਹਨਾਂ ਦੀ ਵੀ ਚਾਕਰੀ ਨਾਲ ਸਾਂਝ ਪਾਉਣੀ, ਆਪਣੇ ਦਰੋਂ ਘਰੋਂ ਵੱਡੀਆਂ ਉਮਰਾਂ ਵਾਲਾ ਪੁੱਤਰ ਬਖਸ਼ੇ ਕਰਨਾ, ਖੁਸ਼ੀਆਂ ਬਖਸ਼ੇ ਕਰਨੀਆਂ।
ਇਹ ਪਵਿੱਤਰ ਚੋਲਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅੰਗ ਦਾ ਬਸਤਰ ਹੈ, ਜੋ ਕਿ ਸ਼੍ਰੀ
ਬੇਅੰਤ ਮਾਇਆ ਲੋਕਾਂ ਦੀ ਸੇਵਾ ਆਈ ਹੈ, ਇਹਨਾਂ ਨੂੰ ਪ੍ਰਵਾਨ ਕਰਿਓ।
ਚੋਲਾ ਸਾਹਿਬ ਵਿਖੇ ਸੁਸ਼ੋਭਿਤ ਹੈ। ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਚੋਲਾ ਸਾਹਿਬ ਜੀ ਤੋਂ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ।
ਔਰ ਇਸ ਵਕਤ ਸੰਗਤਾਂ ਜਿਹੜੀਆਂ ਉਹ ਦਰਸ਼ਨ ਕਰਦੀਆਂ ਹੋਈਆਂ ਸ਼੍ਰੀ ਚੋਲਾ ਸਾਹਿਬ ਜੀ ਦੇ ਨਤਮਸਤਕ ਹੁੰਦੀਆਂ।
ਸਾਡੇ ਭੈਣ ਜੀ ਗੁਰੂ ਪਾਤਸ਼ਾਹ ਦੇ ਦਰਬਾਰ ਤੇ ਪੋਤਰੇ ਦੀ ਦਾਤ ਮੰਗ ਰਹੇ ਨੇ। ਸੱਚੇ ਸਾਹਿਬਾ ਕਿਹਾ ਨਾਰੀ ਕਾ ਕਰੇ ਕਰੋ ਕਿਰਪਾ ਆਪਣੀਆਂ ਸੰਗਤਾਂ ਦੇ ਇਸ ਭੈਣ ਜੀ ਨੂੰ ਸੋਹਣਾ ਪੋਤਰਾ ਬਖਸ਼ੇ ਕਰਨਾ, ਖੁਸ਼ੀਆਂ ਬਖਸ਼ੇ ਚੜ੍ਹਦੀ ਕਲਾ ਬਖਸ਼ੇ ਕਰਨੀ।
ਔਰ ਇਹਦੇ ਨਾਲ ਹੀ ਇੱਥੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਹਰੀ ਸਿੰਘ ਨਲੂਆ ਜੀ ਵੱਲੋਂ ਚਾਰ ਰੁਮਾਲ ਜਿਹੜੇ ਨੇ ਉਹ ਭੇਟਾ ਕੀਤੇ ਗਏ ਸਨ।
ਸਾਡੇ ਗੁਰਸਿੱਖ ਵੀਰ ਦੀ ਤੰਦਰੁਸਤੀ ਦੀ ਦਾਤ ਮੰਗਦੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰਨੀ, ਸਿਹਤ ਰੋਗਾਂ ਦੀ ਦਾਤ ਬਖਸ਼ੇ ਕਰਨੀ, ਬੇਅੰਤ ਮਾਇਆ ਆਇਆ
ਰੁਮਾਲਾ ਸਾਹਿਬ ਹਰੀ ਸਿੰਘ ਨਲੂਆ ਜੀ ਵੱਲੋਂ ਭੇਟਾ ਕੀਤੇ ਗਏ ਸਨ ਔਰ ਇਹ ਚਾਰ ਰੁਮਾਲ ਜਿਹੜੇ ਨੇ ਉਹ ਇੱਥੇ ਸ਼ੋਭਿਤ ਨੇ।
ਸਰਦਾਰ ਸੁਰਜੀਤ ਸਿੰਘ ਜੀ ਗੁਰੂ ਪਾਤਸ਼ਾਹ ਪਰਿਵਾਰ ਦੀ
ਇਸ ਵਕਤ ਅਸੀਂ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਜੀ ਦੇ ਅੰਦਰ ਖੜੇ ਹਾਂ। ਚੋਲਾ ਸਾਹਿਬ ਜੀ ਦੇ ਦਰਸ਼ਨ ਕਰਾ ਰਹੇ ਨੇ ਬਾਬਾ ਅਵਤਾਰ ਸਿੰਘ ਜੀ ਬੇਦੀ ਸਾਡੇ ਨਾਲ ਨੇ। ਬਾਬਾ ਅਵਤਾਰ ਸਿੰਘ ਜੀ ਬੇਦੀ, ਪਹਿਲਾਂ ਉਹਨਾਂ ਤੋਂ ਇਤਿਹਾਸ ਜਾਣਦੇ ਹਾਂ ਕਿ ਚੋਲਾ ਸਾਹਿਬ ਜੀ ਦਾ ਕੀ ਇਤਿਹਾਸ ਹੈ ਔਰ ਕਿਵੇਂ ਇਹ ਚੋਲਾ ਜਿਹੜਾ ਬਲਖ ਬੁਖਾਰੇ ਤੋਂ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਹੈ ਔਰ ਸੰਗਤ ਜਿਹੜੀ ਖੰਡਿਆਲਾ ਸਨੇ ਤੋਂ ਆਉਂਦੀ ਉਹ ਕਿਵੇਂ ਇੱਥੇ ਪਹੁੰਚਦੀ।
ਸਭ ਤੋਂ ਪਹਿਲਾਂ ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਦਾਸ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ 16ਵੀਂ ਪੀੜ੍ਹੀ ਗੁਰੂ ਨਾਨਕ ਸਾਹਿਬ ਵਿੱਚੋਂ ਸਮੂਹ ਸੰਗਤਾਂ ਨੂੰ ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੜੀ ਪਵਿੱਤਰ ਧਰਤੀ ਹੈ ਡੇਰਾ ਬਾਬਾ ਨਾਨਕ, ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣੀ ਲਾਈਫ ਦਾ ਸਭ ਤੋਂ ਜ਼ਿਆਦਾ ਸਮਾਂ ਬਤੀਤ ਕੀਤਾ, 17 ਸਾਲ 5 ਮਹੀਨੇ 9 ਦਿਨ, ਜਿੱਥੇ ਉਹਨਾਂ ਨੇ 17 ਸਾਲ 5 ਮਹੀਨੇ 9 ਦਿਨ ਬਤੀਤ ਕੀਤੇ ਨੇ। ਨਾਲ ਹੀ ਇਸ ਧਰਤੀ ਤੇ ਗੁਰੂ ਨਾਨਕ ਸਾਹਿਬ ਦੇ ਚੋਲਾ ਸਾਹਿਬ ਸੁਸ਼ੋਭਿਤ ਨੇ।
ਸੁੰਦਰੀ ਕੌਰ ਗੁਰੂ ਪਾਤਸ਼ਾਹ ਦੀ ਕਿਰਪਾ ਕਰੋ। ਪੁੱਤਰ ਦੀ ਦਾਤ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕਰਨੀ।
ਇਹ ਚੋਲਾ ਗੁਰੂ ਨਾਨਕ ਸਾਹਿਬ ਜੀ ਨੂੰ ਅਕਾਲ ਪੁਰਖ ਪਰਮੇਸ਼ਰ ਪਾਸੋਂ ਪ੍ਰਾਪਤ ਹੋਇਆ ਸੀ ਤੇ ਨਾਲ ਹੀ ਗੁਰੂ ਨਾਨਕ ਸਾਹਿਬ ਫਿਰ ਇਹ ਸਾਰੇ ਵਸਤਰ ਜਿਹੜੇ ਗੁਰੂ ਨਾਨਕ ਸਾਹਿਬ ਨੇ ਗੁਰਗੱਦੀ ਦਿੱਤੀ, ਗੁਰੂ ਅੰਗਦ ਦੇਵ ਮਹਾਰਾਜ ਨੇ ਸਾਰੇ ਬਾਣੇ ਉਹਨਾਂ ਤੋਂ ਪੰਜਵੇਂ ਪਾਤਸ਼ਾਹ ਤੱਕ ਆਏ।
ਸਾਡੇ ਭੈਣ ਜੀ ਦਾ ਬਖਸ਼ਿਸ਼ ਕਰਨੀ।
ਪੰਜਵੇਂ ਪਾਤਸ਼ਾਹ ਜੀ ਨੇ ਇੱਕ ਸਿੱਖ ਭਾਈ ਤੋਤਾ ਰਾਮ ਜੀ ਨੂੰ ਖੁਸ਼ ਹੋ ਕੇ ਭੇਟ ਕਰ ਦਿੱਤਾ ਸੀ, ਜੋ ਬਲਖ ਬੁਖਾਰੇ ਦੇ ਰਹਿਣ ਵਾਲੇ ਸਨ ਅਫਗਾਨਿਸਤਾਨ ਤੋਂ। ਉਹ ਉਹਨਾਂ ਨੂੰ ਖੁਸ਼ ਹੋ ਕੇ ਭੇਟ ਕਰ ਦਿੱਤਾ। ਉਹਨਾਂ ਨੇ ਜਦੋਂ ਬਿਰਧ ਅਵਸਥਾ ਵਿੱਚ ਇਹ ਚੋਲਾ ਸਾਹਿਬ ਜੀ ਨੂੰ ਇੱਕ ਗੁਫਾ ਵਿੱਚ ਰੱਖ ਕੇ ਦੇ ਅੱਗੇ ਪੱਥਰ ਦੇ ਦਿੱਤਾ ਸੀ ਕਿ ਮਹਾਰਾਜ ਜਿਨ੍ਹਾਂ ਨੂੰ ਤੁਸੀਂ ਹੁਕਮ ਦਿਓਗੇ ਉਹੀ ਇੱਥੋਂ ਚੋਲਾ ਲੈ ਕੇ ਜਾਣੇ, ਤਾਂ ਪੱਥਰ ਨਾਟੇ। ਸਿੱਖ ਦੇ ਵਿਰਸੇ 'ਚ ਅਰਦਾਸ ਹੈ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਗੁਣ ਗੋਬਿੰਦ ਕਾ ਪੂਰਨ ਗੁਣ ਦਾਸ। ਇੱਥੇ ਗੁਰੂ ਨਾਨਕ ਸਾਹਿਬ ਆਏ ਨੇ ਚੌਥੀ ਉਦਾਸੀ ਵਿੱਚ। ਇੱਥੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਸ ਰਿਹਾ ਸੀ। ਗੁਰੂ ਨਾਨਕ ਸਾਹਿਬ ਤੋਂ ਨੌਵੀਂ ਪੀੜ੍ਹੀ ਤੋਂ ਹੋਏ ਨੇ ਬਾਬਾ ਕਾਬਲੀ ਮੱਲ ਜੀ। ਉਹਨਾਂ ਨੂੰ ਗੁਰੂ ਨਾਨਕ ਸਾਹਿਬ ਦਰਸ਼ਨ ਹੋਏ ਨੇ। ਉਹ ਫਿਰ ਇੱਥੋਂ ਗਏ ਨੇ ਕਿ ਜਾਓ ਸਾਡੇ ਅੰਗ ਦੇ ਬਸਤਰ ਨੇ ਬਲਕ ਬੁਖਾਰੇ ਸੰਗਤਾਂ ਨੂੰ ਲੈ ਕੇ, ਮਹਾਰਾਜ ਦਾ ਚੋਲਾ ਲੈ ਕੇ ਆਓ ਤੇ ਸੰਗਤਾਂ ਨੂੰ ਚੋਲਾ ਸਾਹਿਬ ਦੀ ਸੇਵਾ ਔਰ ਸੰਗਤਾਂ ਨੂੰ ਦਰਸ਼ਨ ਕਰਾਇਆ ਕਰੋ। ਉਹਨਾਂ ਦਾ ਬੜਾ ਵਿਚਰਨ ਸੀ ਦੁਆਬੇ ਦੀ ਸੰਗਤ ਨਾਲ। ਸੰਗਤ ਇਕੱਠੀ ਕੀਤੀ, ਉੱਥੇ ਚਾਲੇ ਪਾਏ, ਉੱਥੇ ਫਿਰ ਪੱਥਰ ਨਾਟੇ। ਫਿਰ ਮਹਾਰਾਜ ਦਾ ਹੁਕਮ ਹੋਇਆ ਵੀ ਪੰਜ ਜਪਜੀ ਸਾਹਿਬ ਦੇ ਪਾਠ ਕਰੋ, ਪੰਜ ਛਿੱਟੇ ਜਲ ਦੇ ਕਰੋ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ, ਕਰਤਾਰ ਭਲੀ ਕਰੇਗਾ। ਉਹਨਾਂ ਨੂੰ ਜਿਵੇਂ ਜਿਵੇਂ ਹੋਇਆ ਤਿਵ ਤਿਵ ਉਹਨਾਂ ਨੇ ਕੀਤਾ। ਉਹ 4 ਮਾਰਚ ਨੂੰ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਲੈ ਕੇ ਆਏ। ਜਦੋਂ ਇੱਧਰੋਂ ਹੁਸ਼ਿਆਰਪੁਰ, ਪਟਿਆਲਾ, ਛੈਣੀਆਂ, ਗੜ੍ਹਸ਼ੰਕਰ, ਨਵਾਂ ਸ਼ਹਿਰ, ਇਹ ਸਾਰੀਆਂ ਸੰਗਤਾਂ ਜਦੋਂ ਇੱਧਰ ਪਹੁੰਚੀਆਂ, ਕਿਉਂਕਿ ਉਹਨਾਂ ਦੀ ਸਿੱਖੀ ਸੇਵਕੀ ਕਾਫੀ ਸੀ ਉੱਧਰ, ਤੇ ਉਹ ਜਦੋਂ ਇੱਧਰ ਸੰਗਤਾਂ ਵੀ 4 ਮਾਰਚ ਨੂੰ ਪਹੁੰਚ ਗਈਆਂ, ਉਹਨਾਂ ਨੇ ਆਈਆਂ ਸੰਗਤਾਂ ਨੂੰ ਵਾਰੀ ਦੇ ਦਿੱਤਾ ਵੀ ਜਿਸ ਤਰ੍ਹਾਂ ਤੁਸੀਂ ਇਸ ਸਾਲ ਉੱਧਰ ਆਏ ਹੋ, ਇਸ ਤਰ੍ਹਾਂ ਹਰ ਸਾਲ ਹੀ ਆਇਆ ਕਰੋ। ਉਦੋਂ ਤੋਂ ਉੱਥੇ ਜੋੜ ਮੇਲਾ ਲੱਗ ਰਿਹਾ ਸ਼੍ਰੀ ਚੋਲਾ ਸਾਹਿਬ। ਇਹ ਇੱਥੇ ਦਾ ਇਤਿਹਾਸ ਹੈ, ਕਿਸ ਤਰ੍ਹਾਂ ਚੋਲਾ ਸਾਹਿਬ ਦਾਸ ਨੇ ਸ਼ਾਰਟ ਵਿੱਚ ਦੱਸ ਦਿੱਤਾ ਹੈ, ਕਿਉਂਕਿ ਅਗਰ ਪੂਰਾ ਇਤਿਹਾਸ ਦੱਸਦਾ ਤਾਂ ਬੜਾ ਲੰਬਾ ਸਮਾਂ ਚਾਹੀਦਾ ਸੀ। ਇੰਨੇ ਬਚਨ ਕਰਦੇ ਦਾਸ ਫਤਿਹ ਬੁਲਾਉਂਦਾ ਹੈ।
ਚੋਲਾ ਸਾਹਿਬ ਪੂਰੀ ਦੱਸ ਦਿਓ ਜਰਾ ਕਿ ਇੱਕ ਇੱਕ ਦਰਸ਼ਨ ਕਰਾ ਦਿਓ ਸੰਗਤਾਂ ਨੂੰ।
ਇਹ ਚੋਲਾ ਸਾਹਿਬ ਹੈ ਜੀ ਗੁਰੂ ਨਾਨਕ ਸਾਹਿਬ ਦਾ। ਇਹ ਸਾਧ ਸੰਗਤ ਜੀ, ਇਹ ਚੋਲਾ ਸਾਹਿਬ ਹੈ ਕਿ ਇਹ ਇਸ ਤਰ੍ਹਾਂ ਹੀ ਚੋਲਾ ਸਾਹਿਬ ਓਪਨ ਹੋ ਜਾਂਦਾ ਐਵੇਂ। ਤੇ ਇਹ ਜਦੋਂ ਐਵੇਂ ਹੁੰਦਾ ਤੇ ਐਵੇਂ ਬਾਹਾਂ, ਇਹ ਚੋਲੇ ਦੀ ਹਾਈਟ ਜੋ ਹੈ ਨਾ ਜੀ 3.5 ਫੁੱਟ ਹੈ ਲਗਭਗ। ਇੱਥੋਂ ਆਪਾਂ ਇਹ ਅੰਦਾਜ਼ਾ ਲਾ ਸਕਦੇ ਹਾਂ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜਿਹੜੇ ਸਨ, ਉਹ ਜਿੱਦਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਲੰਬੇ ਚੌੜੇ ਜਵਾਨ ਸਨ, ਇੱਦਾਂ ਉਹ ਇੰਨੇ ਜਵਾਨ ਨਹੀਂ ਹੋਣਗੇ, ਕਿਉਂਕਿ 3.5 ਫੁੱਟ ਕੀ ਗੋਡਿਆਂ ਤੱਕ ਤੇ ਚੋਲਾ ਆਉਂਦਾ ਹੀ ਹੈ। ਉੱਥੋਂ ਸਾਨੂੰ ਹਾਈਟ ਦਾ ਅੰਦਾਜ਼ਾ ਲਾ ਸਕਦਾ ਗੁਰੂ ਨਾਨਕ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਤਰ੍ਹਾਂ ਬਹੁਤ ਲੰਬੇ ਚੌੜੇ ਜਵਾਨ ਨਹੀਂ ਸਨ। ਇਹ ਚੋਲਾ ਸਾਹਿਬ ਇਹੀ ਪਹਿਨ ਕੇ ਗਏ ਨੇ ਗੁਰੂ ਨਾਨਕ ਸਾਹਿਬ ਅਰਬ ਦੇਸ਼ ਵਿੱਚ, ਜਿੱਥੇ ਬਾਦਸ਼ਾਹ ਨੇ ਲਾਹੁਣ ਦੀ ਕੋਸ਼ਿਸ਼ ਕੀਤੀ ਤੇ ਨਹੀਂ ਉਤਰਿਆ, ਉਹਨਾਂ ਦਾ ਸਰੀਰ ਦਾ ਅੰਗ ਬਣ ਗਿਆ। ਤੇ ਇਹ ਜਿਹੜੀ ਤੁਸੀਂ ਐਮਬਰਾਇਡਰੀ ਕਢਾਈ ਦੇਖ ਰਹੇ ਹੋ, ਇਹ ਜਿਹੜੀ ਕਢਾਈ ਦੇਖ ਰਹੇ ਹੋ ਨਾ, ਇਹ ਜਿਹੜਾ ਆਪਣਾ ਭੈਣ ਨਾਨਕੀ ਜੀ ਨੇ, ਬੇਬੇ ਨਾਨਕੀ ਜੀ ਨੇ ਜਦੋਂ ਗੁਰੂ ਨਾਨਕ ਸਾਹਿਬ ਦੀ ਸ਼ਾਦੀ ਹੋਈ ਹੈ, ਉਦੋਂ ਭੈਣ ਨਾਨਕੀ ਨੇ ਆਪਣੇ ਹੱਥ ਨਾਲ ਕੱਢ ਕੇ ਰੁਮਾਲ ਜਿਹੜਾ ਇਹ ਗੁਰੂ ਨਾਨਕ ਸਾਹਿਬ ਨੂੰ ਭੇਟ ਕੀਤਾ ਹੈ। ਕਿਉਂਕਿ ਪਹਿਲਾਂ ਇੱਕ ਕਹਿ ਲਓ ਕਿ ਉਹ ਹੁੰਦਾ ਸੀ ਕਿ ਜਦੋਂ ਵੀ ਬੇਬੀਆਂ ਦੇ ਵਿੱਚ ਭਰਾ ਦਾ ਵਿਆਹ ਹੋਣਾ ਤੇ ਭੈਣਾਂ ਨੇ ਆਪਣੇ ਹੱਥ ਨਾਲ ਕੱਢ ਕੇ ਕੁਛ ਦੇਣਾ। ਇਹ ਗੁਰੂ ਨਾਨਕ ਸਾਹਿਬ ਦੇ ਵੱਡੇ ਸਿਸਟਰ ਭੈਣ ਜੀ ਬੇਬੇ ਨਾਨਕੀ ਜਿਨ੍ਹਾਂ ਨੂੰ ਕਹਿੰਦੇ ਸਨ, ਇਹ ਉਹਨਾਂ ਦਾ ਹੱਥ ਦਾ ਕੱਢਿਆ ਹੋਇਆ ਰੁਮਾਲ ਹੈ ਜੀ। ਇਹ ਜਿਹੜਾ ਇਹ ਵੀ ਨਾਲ ਸੁਸ਼ੋਭਿਤ ਹੈ। ਗੁਰੂ ਮਹਾਰਾਜ ਸੰਗਤਾਂ ਦਰਸ਼ਨ ਕਰਨ ਤੇ ਇੱਥੇ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਗੁਰੂ ਮਹਾਰਾਜ ਕਿਰਪਾ ਕਰਨ।
ਹਰੀ ਸਿੰਘ ਨਲੂਆ ਜੀ ਨੇ ਵੀ ਰੁਮਾਲਾ ਸਾਹਿਬ ਇੱਥੇ ਭੇਟਾ ਕੀਤੇ ਸਨ।
ਹਾਂਜੀ, ਜਰਨੈਲ ਹਰੀ ਸਿੰਘ ਰਣੂਆ ਜੀ ਦੇ ਰੁਮਾਲ ਸਾਹਿਬ ਨੇ ਜੀ, ਜਦੋਂ ਕਹਿੰਦੇ ਨੇ ਪਿਸ਼ੌਰ ਦੀ ਜੰਗ ਨਹੀਂ ਫਤਿਹ ਹੁੰਦੀ ਸੀ, ਉਸ ਵਕਤ ਫਿਰ ਇੱਥੇ ਜੋ ਉਸ ਵਕਤ ਸਾਡੇ ਬਜ਼ੁਰਗ ਸਨ, ਉਹਨਾਂ ਕੋਲ ਮਹਾਰਾਜਾ ਰਣਜੀਤ ਸਿੰਘ ਜੀ ਨੇ ਅਰਦਾਸ ਕਰਾਈ ਕਿ ਮਹਾਰਾਜ ਪਿਸ਼ੌਰ ਦੀ ਜੰਗ ਫਤਿਹ ਹੋ ਜੇ ਤੇ ਆਪਾਂ ਇੱਥੇ ਤੁਹਾਡੇ ਦਰਸ਼ਨਾਂ ਨੂੰ ਆਈਏ। ਫਿਰ ਉਸ ਵਕਤ ਜਦੋਂ ਪਿਸ਼ੌਰ ਦੀ ਜੰਗ ਫਤਿਹ ਕੀਤੀ ਤੇ ਫਿਰ ਉਹਨਾਂ ਨੇ ਨਾ ਇੱਥੇ ਇਹ ਰੁਮਾਲ ਸਾਹਿਬ ਚੜ੍ਹਾਏ, ਤੇ ਰੁਮਾਲ ਸਾਹਿਬ ਦਾ ਇੱਕ ਰੁਮਾਲ ਸੀ ਜਿਹੜਾ ਨਾ ਉਹ ਬੜਾ ਹੀਰੇ ਜਵਾਹਰਾਤ ਲੱਗੇ ਹੋਏ ਸਨ ਉਹਦੇ ਵਿੱਚ। ਤੇ ਜਦੋਂ ਸਾਡੇ ਬਜ਼ੁਰਗਾਂ ਨੇ ਕੀ ਕੀਤਾ, ਸਾਰੇ ਹੀਰੇ ਲਾਹ ਕੇ ਨਾ, ਸਾਰੇ ਲਾਹ ਕੇ ਮਹਾਰਾਜਾ ਰਣਜੀਤ ਸਿੰਘ ਦੀ ਝੋਲੀ 'ਚ ਪਾਤੇ। ਉਹ ਕਹਿਣ ਲੱਗੇ ਕਿ ਰਣਜੀਤ ਸਿੰਘ ਜੀ ਕੋਈ ਐਸੀ ਸੇਵਾ ਕਰੋ ਜਿਹਦੇ ਰਹਿੰਦੀ ਦੁਨੀਆ 'ਚ ਤੁਹਾਡਾ ਫਿਰ ਨਾਂ ਵੀ ਰਹੇ ਕਿ ਹਾਂ ਵੀ ਯਾਰ ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕੀਤੀ ਸੀ। ਉਹ ਫਿਰ ਜਿਹੜੀ ਸੇਵਾ ਸੀ ਨਾ, ਉਹਨਾਂ ਨੇ 550 ਕਿੱਲਾ ਜ਼ਮੀਨ ਜਿਹੜੀ ਸੀ ਨਾ ਉਹ ਚੋਲਾ ਸਾਹਿਬ ਦੇ ਨਾਲ ਲਾਈ ਸੀ। ਤੇ ਫਿਰ ਜਦੋਂ ਸ਼੍ਰੋਮਣੀ ਕਮੇਟੀ ਐਕਟ ਬਣਿਆ, ਫਿਰ ਸਾਰੇ ਗੁਰਦੁਆਰਾ ਸਾਹਿਬ ਉਹਨਾਂ ਕੋਲ ਚਲੇ ਗਏ। ਲੇਕਿਨ ਇਹਦਾ ਫਿਰ ਕੋਰਟ 'ਚ ਕੇਸ ਵੀ ਹੋਇਆ ਉਦੋਂ ਲਾਹੌਰ ਕੋਰਟ ਵਿੱਚ, ਉਹ ਮਹਾਰਾਜ ਦੀ ਕਿਰਪਾ ਨਾਲ ਇਹ ਚੋਲਾ ਸਾਹਿਬ ਉਹ ਜਿਹੜੀ ਨਾਲ ਹੀ ਗੁਰਦੁਆਰਾ ਸਾਹਿਬ ਹੈ ਲੰਗਰ ਮੰਦਰ ਚੋਲਾ ਸਾਹਿਬ, ਉਹ ਫਿਰ ਸਾਰੀ ਜਿਹੜੀ ਹੈ 500 ਏਕੜ ਜ਼ਮੀਨ ਸੀ ਉਹ ਜਿਹੜੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਣਾ SGPC ਦੇ ਅੰਡਰ ਹੈ, ਤੇ ਜਿੱਥੇ ਜਿੱਥੇ ਭਾਗਾਂ 'ਚ ਲਿਖਿਆ ਸੇਵਾ ਉਹ ਤੇ ਕੋਈ ਗੱਲ ਨਹੀਂ ਹੈ। ਤੇ ਨਾਲ ਇੱਥੇ ਜਿਹੜੇ ਨੇ ਉਹ ਰੁਮਾਲ ਸਾਹਿਬ ਨੇ ਜਦੋਂ ਚੜ੍ਹਾ ਕੇ ਗਏ ਨੇ, ਉਹ ਵੀ ਤੁਸੀਂ ਪਿੱਛੇ ਦਰਸ਼ਨ ਕਰੋਗੇ। ਇਹ ਇੱਥੇ ਦੀਆਂ ਵਸਤਾਂ ਨੇ ਜੋ ਗੁਰੂ ਮਹਾਰਾਜ ਦੇ ਟਾਈਮ ਤੋਂ ਜਿਹੜੀਆਂ ਇੱਥੇ ਸੁਸ਼ੋਭਿਤ ਨੇ। ਇੰਨੇ ਬਚਨ ਕਰਦੇ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਾਬਾ ਅਵਤਾਰ ਸਿੰਘ ਜੀ ਬੇਦੀ, ਜਿਨ੍ਹਾਂ ਨੇ ਬੜੇ ਸੰਖੇਪ ਦੇ ਵਿੱਚ ਬੜੇ ਵਿਸਤਾਰ ਦੇ ਨਾਲ ਸ੍ਰੀ ਚੋਲਾ ਸਾਹਿਬ ਜੀ ਦੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਔਰ ਯਾਤਰਾ ਕਿਸ ਤਰ੍ਹਾਂ ਸ਼ੁਰੂ ਹੁੰਦੀ ਹੈ, ਕਿਸ ਤਰ੍ਹਾਂ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਕਾਬਲੀ ਮਲ ਜੀ ਬਲਖ ਬੁਖਾਰੇ ਤੋਂ ਲੈ ਕੇ ਆਉਂਦੇ ਨੇ, ਸਾਰੇ ਵਿਸਤਾਰ ਦੇ ਨਾਲ ਬਾਬਾ ਜੀ ਨੇ ਉਹ ਜਾਣਕਾਰੀ ਦਿੱਤੀ ਹੈ। ਡੇਰਾ ਬਾਬਾ ਨਾਨਕ ਤੋਂ ਕੈਮਰਾਮੈਨ ਕ੍ਰਿਸ਼ਨ ਗੋਪਾਲ ਦੇ ਨਾਲ ਗੁਰਕਿਰਪਾਲ ਸਿੰਘ, Daily Post Punjab, Haryana, Himachal.